ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ। ਸੋ ਕਹਾਣੀ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੀ ਜਿਹੀ ਕਹਾਣੀ ਦਾ ਆਨੰਦ। ਇੱਕ ਅਮਲੀ ਪੋਸਤੀ ਸੀ, ਨਸ਼ਾ ਕਰਦਾ ਸੀ, ਉਹ ਸ਼ਰਾਬ ਵੀ ਪੀਂਦਾ ਸੀ ਅਤੇ ਅਫੀਮ ਵੀ ਖਾਂਦਾ ਸੀ ਅਤੇ ਚੋਰੀ ਵੀ ਕਰਦਾ ਸੀ। ਜਿਹੜੀ ਉਹਦੇ ਘਰ ਵਾਲੀ ਸੀ, ਉਹ ਬਹੁਤ ਸੱਤਿਆਮਾਨ ਸੀ ਵਿਚਾਰੀ। ਉਹ ਰੋਜ਼ ਗੁਰਦੁਆਰੇ ਮੰਦਰ ਜਾਂਦੀ, ਜਿੱਥੇ ਕਿਤੇ ਵੀ ਕੋਈ ਕਥਾ ਕੀਰਤਨ ਹੁੰਦਾ ਉੱਥੇ ਜਾਂਦੀ ਉਹ ਲਾਜ਼ਮੀ। ਤਾਂ ਉੱਥੇ ਉਹਨਾਂ ਦੇ ਇੱਕ ਸੰਤ ਰਹਿੰਦੇ ਸੀ, ਉਹ ਹਰ ਰੋਜ਼ ਕਥਾ ਕਰਕੇ ਕੀਰਤਨ ਕਰਕੇ ਸੁਣਾਉਂਦੇ, ਸਾਰਾ ਪਿੰਡ ਜਾਂਦਾ ਉੱਥੇ। ਤਾਂ ਉਹ ਵੀ ਜਦੋਂ ਜਾਂਦੀ ਤਾਂ ਉਹ ਸੰਤਾਂ ਨੂੰ ਮੱਥਾ ਟੇਕਦੀ। ਇੱਕ ਦਿਨ ਉਹਨੂੰ ਸੰਤ ਕਹਿਣ ਲੱਗੇ ਵੀ ਬੇਟਾ, ਤੂੰ ਇਕੱਲੀ ਹੋਈ ਆਉਂਦੀ ਹੈ ਜਦ ਵੀ ਆਉਂਦੀ ਹੈ, ਵੀ ਘਰੇ ਕੋਈ ਹੋਰ ਨਹੀਂ ਤੇਰੇ ਨਾਲ ਆਉਣ ਵਾਲਾ? ਉਹ ਕਹਿੰਦੀ ਜੀ ਮੈਂ ਘਰ ਵਾਲੇ ਨੂੰ ਬਹੁਤ ਵਾਰੀ ਕਿਹਾ ਵੀ ਉਹ ਆਉਂਦਾ ਹੀ ਨਹੀਂ ਹੈਗਾ। ਕਹਿੰਦੇ ਉਹਨੂੰ ਮੇਰੇ ਵੱਲੋਂ ਕਹੀਂ ਜਾ ਕੇ, ਸੰਤ ਕਹਿੰਦੇ ਵੀ ਮੈਂ ਬੁਲਾਇਆ ਉਹਨੂੰ। ਉਹ ਕਹਿੰਦੀ ਠੀਕ ਹੈ ਮਹਾਰਾਜ। ਹੁਣ ਉਹਨੇ ਘਰ ਵਾਲੇ ਨੂੰ ਕਿਹਾ, ਕਹਿੰਦੀ ਤਾਂ ਅੱਗੇ ਵੀ ਸੀ ਵੀ ਚੱਲ, ਉਹ ਮੰਨਿਆ ਨਾ ਕਦੇ। ਉਹ ਕਹਿੰਦੀ ਵੀ ਸੰਤਾਂ ਨੇ ਤੈਨੂੰ ਖਾਸ ਕਰਕੇ ਮੈਨੂੰ ਕਿਹਾ ਵੀ ਬੁਲਾ ਕੇ ਉਹਨੂੰ ਲੈ ਕੇ ਆਈਂ। ਕਹਿੰਦਾ ਚੱਲ ਵਗ ਚੱਲੂੰਗਾ। ਹੁਣ ਭਾਈ ਦੂਜੇ ਦਿਨ ਚਲਿਆ ਗਿਆ। ਜਦੋਂ ਗਿਆ ਤਾਂ ਸੰਤਾਂ ਨੇ ਵੀ ਦੇਖ ਲਿਆ, ਕਿਉਂ ਉਹਨੇ ਮੱਥਾ ਟੇਕਿਆ ਜਦੋਂ ਸੰਤਾਂ ਨੇ ਵੀ ਦੇਖ ਲਿਆ ਵੀ ਅੱਜ ਇਹਦੇ ਨਾਲ ਆਇਆ ਇਹਦੇ ਘਰ ਵਾਲਾ ਕੁੜੀ ਦੇ। ਤਾਂ ਜਦੋਂ ਸਮਾਪਤੀ ਹੋਈ, ਸੰਤ ਕਹਿਣ ਲੱਗੇ ਵੀ ਜਿਹੜਾ ਅੱਜ ਨਵਾਂ ਬੰਦਾ ਆਇਆ ਉਹ ਮੇਰੇ ਕੋਲ ਆਵੇ। ਚਲੋ ਜੀ, ਉਹ ਉੱਠ ਕੇ ਗਿਆ। ਸੰਤ ਉਹਨੂੰ ਕਹਿਣ ਲੱਗੇ ਆ ਵੀ ਕੀ ਕਰਦਾ ਹੁੰਦਾ? ਕਹਿੰਦਾ ਮਹਾਰਾਜ ਕੁਛ ਨਹੀਂ ਕਰਦਾ। ਉਹ ਕਹਿੰਦੇ ਕੁਛ ਤਾਂ ਕਰਦਾ ਹੋਵੇਂਗਾ। ਹੱਸ ਕੇ ਕਹਿੰਦਾ ਚੋਰੀ ਚੂਰੀ ਕਰ ਲੈਂਦਾ। ਕਹਿੰਦਾ ਹੋਰ ਖਾਂਦਾ ਪੀਂਦਾ ਕੀ ਹੈ? ਕਹਿੰਦਾ ਜੀ ਸ਼ਰਾਬ ਪੀ ਲੈਂਦਾ। ਉਹ ਕਹਿਣ ਲੱਗੇ ਹੋਰ? ਕਹਿੰਦਾ ਜੀ ਅਫੀਮ ਵੀ ਖਾ ਲੈਂਦਾ। ਹੁਣ ਉਹ ਕਹਿਣ ਲੱਗੇ ਸੰਤ ਵੀ ਤੂੰ ਸ਼ਰਾਬ ਛੱਡ ਦੇ। ਕਹਿੰਦਾ ਜੀ ਛੁੱਟਦੀ ਨਹੀਂ। ਕਹਿੰਦੇ ਭਾਈ ਫਿਰ ਅਫੀਮ ਛੱਡ ਦੇ। ਕਹਿੰਦਾ ਅਫੀਮ ਖਾ ਕੇ ਤਾਂ ਮੇਰੇ 'ਚ ਤਾਕਤ ਪੈਂਦੀ ਹੈ ਚੋਰੀ ਕਰਨ ਦੀ, ਹਿੰਮਤ ਹੀ ਫੇਰ ਪੈਂਦੀ ਹੈ। ਤਾਂ ਉਹ ਕਹਿੰਦਾ ਜੀ ਨਾ ਸ਼ਰਾਬ ਛੁੱਟੇ, ਨਾ ਮੈਥੋਂ ਅਫੀਮ ਛੁੱਟੇ, ਨਾ ਮੈਥੋਂ ਚੋਰੀ ਛੁੱਟੇ।
ਫੇਰ ਉਹ ਕਹਿਣ ਲੱਗੇ ਸੰਤ ਵੀ ਫਿਰ ਤੂੰ ਐਂ ਕਰ, ਇੱਕ ਚੀਜ਼ ਮੇਰੇ ਕਹੇ ਤੋਂ ਛੱਡ ਦੇ, ਝੂਠ ਬੋਲਣਾ ਛੱਡ ਦੇ। ਉਹ ਕਹਿੰਦਾ ਜੀ ਹਾਂ, ਨੇਮ ਪਾ ਕੇ ਜਾਨਾ ਅੱਜ ਤੁਹਾਡੇ ਕੋਲ ਵੀ ਝੂਠ ਨਹੀਂ ਕਦੇ ਬੋਲੂੰਗਾ। ਸੰਤ ਕਹਿੰਦੇ ਵੀ ਜੇ ਤਾਂ ਚੋਰੀ ਵੀ ਕਰਨੀ ਹੈ ਨਾ, ਉਹ ਵੀ ਸੱਚ ਦੱਸ ਕੇ ਕਰੀ ਵੀ ਹਾਂ ਮੈਂ ਚੋਰੀ ਕਰੀ ਹੈ, ਕਰਨੀ ਹੈ। ਉਹ ਕਹਿੰਦਾ ਜੀ ਠੀਕ ਹੈ, ਇਹ ਕੰਮ ਕਰ ਲੂੰਗਾ। ਚਲੋ ਜੀ, ਹੁਣ ਅਗਲੇ ਦਿਨ ਸ਼ਹਿਰ 'ਚ ਗਿਆ ਵੀ ਸ਼ਹਿਰ 'ਚ ਚੋਰੀ ਕਰਦਾ, ਕੋਈ ਤਕੜਾ ਹੱਥ ਮਾਰ ਕੇ ਲਿਆਉਂਗਾ। ਤਾਂ ਉਹ ਰਾਤ ਨੂੰ ਫਿਰਦਾ, ਤਾਂ ਰਾਜਾ ਉੱਥੋਂ ਦਾ ਸਾਦੇ ਕੱਪੜਿਆਂ ਦੇ ਵਿੱਚ ਉਹ ਵੀ ਗਸ਼ਤ ਕਰਦਾ ਫਿਰਦਾ, ਉਹਨੂੰ ਟੱਕਰ ਗਿਆ। ਰਾਜਾ ਉਹਨੂੰ ਪੁੱਛਦਾ ਵੀ ਤੂੰ ਕੌਣ ਹੈ? ਹੁਣ ਝੂਠ ਬੋਲਣਾ ਨਹੀਂ, ਜਦੋਂ ਨੇਮ ਪਾ ਕੇ ਆਇਆ ਸੰਤਾਂ ਦੇ, ਕਹਿੰਦਾ ਜੀ ਮੈਂ ਚੋਰ ਹਾਂ। ਰਾਜਾ ਹੱਸ ਕੇ ਕਹਿੰਦਾ ਅੱਛਾ, ਕਹਿੰਦਾ ਫਿਰ ਕਿੱਥੇ ਚੋਰੀ ਕਰੇਗਾ? ਉਹ ਕਹਿੰਦਾ ਜੀ ਐਂ ਹੁਣ ਮੈਂ ਕਿਹਦੇ ਦੱਸਾਂ ਵੀ ਕਿਹਦੇ ਕਰੂੰ? ਕਹਿੰਦਾ ਜਿੱਥੇ ਦਾਉ ਲੱਗੂ ਉੱਥੇ ਕਰੂੰਗਾ, ਵੀ ਹੁਣ ਐਂ ਤਾਂ ਨਹੀਂ ਮੈਂ ਦੱਸ ਸਕਦਾ ਵੀ ਕਿਹਦੇ ਕਰੂੰਗਾ, ਗੱਲ ਤਾਂ ਦਾਉ ਲੱਗਣ ਦੀ ਹੈ। ਕਹਿੰਦਾ ਉਹ ਕਹਿਣ ਲੱਗੇ ਵੀ ਸੰਤ ਉਹਨੂੰ, ਉਹ ਕਹਿਣ ਲੱਗਿਆ ਰਾਜਾ, ਕਹਿੰਦਾ ਤੂੰ ਰਹਿੰਦਾ ਕਿੱਥੇ ਐ? ਕਹਿੰਦਾ ਜੀ ਇੱਥੇ ਫਲਾਨੇ ਥਾਵੇਂ ਆ। ਤੇਰਾ ਨਾਂ ਕੀ ਹੈ? ਉਹ ਵੀ ਦੱਸਤਾ। ਤਾਂ ਉਹ ਕਹਿਣ ਲੱਗਿਆ ਰਾਜੇ ਨੂੰ, ਕਹਿੰਦਾ ਮੈਨੂੰ ਤਾਂ ਸਾਰਾ ਕੁਝ ਪੁੱਛ ਲਿਆ, ਤੂੰ ਵੀ ਦੱਸ ਤੂੰ ਕੌਣ ਹੈ? ਰਾਜਾ ਕਹਿੰਦਾ ਮੈਂ ਵੀ ਤੇਰੇ ਵਰਗਾ ਹੀ ਹਾਂ। ਚਲੋ ਉਹ ਕਹਿੰਦਾ ਫੇਰ ਤਾਂ ਬਹੁਤ ਵਧੀਆ, ਕਹਿੰਦਾ ਆਪਾਂ ਰਲ ਕੇ ਚੋਰੀ ਕਰਦੇ ਹਾਂ, ਜਿਹੜਾ ਕੁਛ ਮਿਲੂਗਾ ਕਹਿੰਦਾ ਅੱਧੋ ਅੱਧ। ਰਾਜਾ ਕਹਿੰਦਾ ਠੀਕ ਹੈ। ਰਾਜਾ ਕਹਿੰਦਾ ਮੈਂ ਇੱਕ ਹੋਰ ਗੱਲ ਸੋਚਦਾ ਵੀ ਆਪਾਂ ਚੋਰੀ ਉਹੋ ਜਿਹੇ ਥਾਵੇਂ ਕਰੀਏ ਜਿਹੜੀ ਆਪਾਂ ਨੂੰ ਛੇਤੀ ਛੇਤੀ ਮੁੜ ਕੇ ਕਰਨੀ ਨਾ ਪਵੇ, ਵੀ ਵੱਡਾ ਹੱਥ ਮਾਰੀਏ ਕੋਈ। ਉਹ ਕਹਿਣ ਲੱਗਿਆ ਫੇਰ ਤਾਂ ਰਾਜੇ ਦੇ ਘਰੇ ਚੱਲਦੇ ਹਾਂ, ਰਾਜੇ ਦੇ ਮਹਿਲਾਂ ਚੋਂ ਮਿਲੂ ਸਮਾਨ ਵਧੀਆ। ਰਾਜਾ ਕਹਿੰਦਾ ਹਾਂ ਗੱਲ ਠੀਕ ਹੈ, ਉੱਥੇ ਚੱਲਦੇ ਹਾਂ। ਹੁਣ ਭਾਈ ਰਾਜੇ ਨੇ ਮੂੰਹ ਬੰਨ੍ਹ ਲਿਆ ਕੱਪੜੇ ਨਾਲ, ਰੁਮਾਲ ਸੀ ਉਹਦੇ ਕੋਲ, ਉਹ ਮੂੰਹ 'ਤੇ ਬੰਨ੍ਹ ਲਿਆ। ਜਾਂਦੇ ਨੇ ਤੁਰੇ। ਰਾਜਾ ਉਹਨੂੰ ਕਹਿੰਦਾ ਵੀ ਇੱਕ ਗੱਲ ਹੈ, ਚੋਰੀ ਤੂੰ ਕਰੀ, ਅੱਜ ਮੈਂ ਤੇਰੀ ਚੋਰੀ ਦੇਖੂੰਗਾ, ਵੀ ਮੈਂ ਰਾਖੀ ਰੱਖੂੰ ਬਾਹਰ, ਕੋਈ ਗੱਲਬਾਤ ਹੋਈ ਮੈਂ ਤੈਨੂੰ ਦੱਸ ਦੂੰ ਤਾਂ ਕਿ ਆਪਾਂ ਬਚ ਕੇ ਭੱਜ ਲਈਏ। ਉਹ ਕਹਿੰਦਾ ਠੀਕ ਹੈ। ਹੁਣ ਭਾਈ ਜਦੋਂ ਗਏ, ਅੰਦਰ ਵੜਨ ਲੱਗਦੇ ਨੇ, ਮੂਹਰੇ ਖੜ੍ਹੇ ਨੇ ਪਹਿਰੇਦਾਰ। ਉਹ ਕਹਿਣ ਲੱਗਿਆ, ਪਹਿਰੇਦਾਰ ਕਹਿੰਦਾ ਕੌਣ ਹੈ ਬਈ? ਹੁਣ ਝੂਠ ਨਹੀਂ ਬੋਲਣਾ। ਕਹਿੰਦਾ ਮੈਂ ਤਾਂ ਚੋਰ ਹਾਂ, ਚੋਰੀ ਕਰਨ ਆਇਆ। ਉਹ ਹੱਸ ਪਏ, ਦੋ ਬੰਦੇ ਖੜ੍ਹੇ ਸੀ ਜਿਹੜੇ। ਉਹਨਾਂ ਨੇ ਕਿਹਾ ਵੀ ਜਾਣ ਕੇ ਕਹਿੰਦਾ ਊਈਂ ਵੀ ਲੈ ਹੁਣ ਚੋਰ ਕਿਤੇ ਐਂ ਕਹੂਗਾ ਵੀ ਮੈਂ ਚੋਰੀ ਕਰਨ ਆਇਆ। ਉਹਨੂੰ ਕਹਿੰਦਾ ਵੀ ਤੂੰ ਚੱਲ ਚੰਗਾ, ਕਹਿੰਦਾ ਲੰਘ ਜਾ ਅੰਦਰ। ਉਹ ਭਾਈ ਅੰਦਰ ਲੰਘ ਗਿਆ। ਲੰਘ ਗਿਆ ਜਦੋਂ ਤਾਂ ਹੁਣ ਗਾਹਾਂ ਗਿਆ, ਉਹਦੇ ਕੋਲੇ ਵਗ ਗਿਆ ਗਾਹਾਂ ਖਜਾ, ਕਿਉਂ ਰਾਜਾ ਉਹਨੂੰ ਰਾਹ ਦੱਸੀ ਜਾਵੇ ਵੀ ਐਂ ਚੱਲ, ਐਂ ਚੱਲ। ਉਹ ਕਹਿਣ ਲੱਗਿਆ ਰਾਜੇ ਨੂੰ ਚੋਰ, ਕਹਿੰਦਾ ਤੈਨੂੰ ਬੜਾ ਪਤਾ ਹੈ, ਕਹਿੰਦਾ ਸਾਰੇ ਮਹਿਲ ਦਾ। ਉਹ ਕਹਿੰਦਾ ਮੈਂ ਇੱਕ ਦਿਨ ਅੱਗੇ ਵੀ ਹੱਥ ਮਾਰਿਆ ਤੀ ਉਰੇ, ਰਾਜਾ ਕਹਿੰਦਾ। ਉਹ ਹੁਣ ਗਾਹਾਂ ਖਜ਼ਾਨਚੀ ਬੈਠਾ ਕੁਰਸੀ ਤੇ, ਰਾਜਾ ਪਿੱਛੇ ਖੜ੍ਹ ਗਿਆ। ਉਹ ਜਾ ਕੇ ਉਹਨੂੰ ਕਹਿੰਦਾ ਵੀ ਮੈਨੂੰ ਚਾਬੀ ਦੇ ਖਜ਼ਾਨੇ ਦੀ। ਉਹ ਖਜ਼ਾਨਚੀ ਕਹਿਣ ਲੱਗਿਆ ਵੀ ਤੂੰ ਕੌਣ ਹੈ? ਕਹਿੰਦਾ ਮੈਂ ਚੋਰ ਹਾਂ, ਚੋਰੀ ਕਰਨ ਆਇਆ। ਉਹ ਵੀ ਹੱਸ ਕੇ ਜੇ ਉਹਨੇ ਸੋਚਿਆ ਵੀ ਕੋਈ ਰਾਜੇ ਦਾ ਬੰਦਾ ਹੋਣਾ, ਭੇਜਿਆ ਹੋਣਾ ਕਾਸੇ ਲਈ, ਵੀ ਹੁਣ ਕਿਹੜਾ ਉੱਥੇ ਕੋਈ ਇੱਕ ਨੌਕਰ ਹੁੰਦਾ, ਪੰਜਾਹ ਸੌ ਫਿਰਦੇ ਹੁੰਦੇ ਨੇ। ਭਾਈ ਉਹਨੇ ਚਾਬੀ ਦੇਤੀ। ਗਿਆ ਅੰਦਰ, ਕੁਦਰਤੀ ਜਾ ਕੇ ਸਿੱਧਾ ਅਲਮਾਰੀ ਖੋਲ੍ਹ ਲਈ, ਉਹਦੇ ਵਿੱਚ ਇੱਕ ਡੱਬੀ ਦੇ ਵਿੱਚ ਤਿੰਨ ਲਾਲ ਪਏ ਸੀ ਹੀਰੇ। ਉਹ ਹੀਰੇ ਉਹਨੇ ਸੋਚਿਆ ਵੀ ਤਕੜਾ ਹੱਥ ਵੱਜ ਗਿਆ ਤਾਂ ਇਹ ਤਾਂ ਬਹੁਤ ਮਹਿੰਗਾ, ਲੱਖਾਂ 'ਚ ਹੀ ਆਊਗਾ ਇਹ ਤਾਂ ਇੱਕ। ਕਹਿੰਦਾ ਵੀ ਜੇ ਤਿੰਨ ਲਿਜਾਊਂ ਫਿਰ ਸਾਡੇ ਵੰਡਣ 'ਚ ਨਹੀਂ ਠੀਕ ਹੋਣੇ, ਆਪਾਂ ਦੋ ਹੀ ਚੱਕ ਲੈਂਦੇ ਹਾਂ। ਉਹਨੇ ਭਾਈ ਦੋ ਜੇਬ 'ਚ ਪਾ ਕੇ ਵੀ ਇੱਕ ਇੱਕ ਵੰਡ ਲਾਂਗੇ। ਬਾਹਰੇ ਆ ਗਿਆ, ਲੋਕ ਲਾ ਕੇ ਚਾਬੀ ਉਹਨੂੰ ਫੜਾਤੀ। ਜਦੋਂ ਆ ਗਿਆ ਤਾਂ ਚਲੋ ਬਾਹਰ ਨਿਕਲ ਗਏ ਉਹ। ਉੱਧਰੋਂ ਖਜ਼ਾਨਚੀ ਨੇ ਦੇਖਿਆ ਵੀ ਉਹਨੂੰ ਸ਼ੱਕ ਪੈ ਗਿਆ ਵੀ ਇਹ ਬੰਦਾ ਆਇਆ ਵੀ ਤੀ, ਵੀ ਇੱਕ ਮਿੰਟ 'ਚ ਕੀ ਕਰਕੇ ਮੁੜ ਕੇ ਗਿਆ, ਵੀ ਦੇਖਾਂ ਤਾਂ ਸਹੀ ਖੋਲ੍ਹ ਕੇ। ਜਦੋਂ ਉਹਨੇ ਕਮਰਾ ਖੋਲ੍ਹਿਆ ਤਾਂ ਅੰਦਰੋਂ ਉਹਨੇ ਦੇਖੀ ਵੀ ਅਲਮਾਰੀ ਖੁੱਲ੍ਹੀ ਪਈ ਹੈ। ਉਹਨੇ ਡੱਬੀ ਖਰੋ ਫੋਲੀ, ਜਦੋਂ ਦੇਖਿਆ ਖੋਲ੍ਹ ਕੇ ਡੱਬੀ ਵਿੱਚ ਤਾਂ ਦੋ ਹੀਰੇ ਲੈ ਗਿਆ ਉਹ। ਇਹਦਾ ਮਤਲਬ ਵੀ ਇੱਕ ਹੀਰਾ ਪਿਆ, ਵੀ ਤਿੰਨ ਹੀਰੇ ਸੀ ਇਹਦੇ 'ਚ। ਹੁਣ ਉਹਦੇ ਮਨ 'ਚ ਵੀ ਬੇਈਮਾਨੀ ਆ ਗਈ ਵੀ ਨਾਂ ਕਿਹਦਾ ਲੱਗੂਗਾ, ਚੋਰ ਦਾ ਲੱਗੂ। ਉਹਨੇ ਤੀਜਾ ਹੀਰਾ ਚੱਕ ਕੇ ਆਪਦੀ ਜੇਬ 'ਚ ਪਾ ਲਿਆ। ਤਾਂ ਹੁਣ ਤੜਕੇ ਨੂੰ ਭਾਈ ਰੌਲਾ ਪਾਤਾ, ਕਹਿੰਦਾ ਜੀ ਚੋਰੀ ਹੋ ਗਈ, ਚੋਰੀ ਹੋ ਗਈ, ਵੀ ਚੋਰ ਕਹਿੰਦਾ ਦੋ ਹੀਰੇ ਲੈ ਗਏ ਚੱਕ ਕੇ, ਤਿੰਨ ਹੀਰੇ ਲੈ ਗਏ ਚੱਕ ਕੇ। ਹੁਣ ਰਾਜੇ ਨੂੰ ਪਤਾ ਤੀ ਵੀ ਦੋ ਚੱਕੇ ਨੇ, ਇੱਕ ਮੈਨੂੰ ਦੇਤਾ, ਇੱਕ ਆਪ ਲੈ ਲਿਆ ਉਹਨੇ। ਉਹ ਕਹਿਣ ਲੱਗਿਆ ਵੀ ਚੰਗੀ ਤਰ੍ਹਾਂ ਦੇਖੇ ਨੇ ਤੈਂ ਕੈ ਹੀਰੇ ਤੇ? ਉਹ ਕਹਿੰਦਾ ਜੀ ਤਿੰਨ ਤੇ, ਤਿੰਨੇ ਲੈ ਗਿਆ। ਰਾਜਾ ਕਹਿਣ ਲੱਗਿਆ ਵੀ ਫਲਾਨੇ ਥਾਵੇਂ ਇੱਕ ਬੰਦਾ ਰਹਿੰਦਾ ਪਿੰਡ 'ਚ, ਆਹ ਉਹਦਾ ਨਾਂ ਹੈ, ਵੀ ਉਹਨੂੰ ਬੁਲਾ ਕੇ ਲੈ ਕੇ ਆਓ। ਭਾਈ ਉਹ ਸੱਦ ਲਿਆਂਦਾ ਸਿਪਾਹੀਆਂ ਨੇ। ਲਿਆ ਕੇ ਉਹਨੂੰ ਕਹਿਣ ਲੱਗਿਆ, ਉਹ ਬੰਦਾ ਜਦੋਂ ਆਇਆ, ਘਰੇ ਆਉਣ ਲੱਗਿਆ, ਉਹਨੇ ਆਪਦਾ ਜਿਹੜਾ ਹੀਰਾ ਤੀ ਉਹਦੇ ਕੋਲ ਚੱਕਿਆ ਹੋਇਆ, ਉਹਨੇ ਵੀ ਰਾਜੇ ਨੇ ਬੁਲਾਇਆ ਵੀ ਕੋਈ ਗੱਲ ਨਾ ਹੋਵੇ, ਉਹਨੇ ਜੇਬ 'ਚ ਹੀਰਾ ਪਾ ਲਿਆ।
ਜਦੋਂ ਆ ਗਿਆ ਹੁਣ ਮਹਿਲਾਂ 'ਚ, ਰਾਜਾ ਬੈਠਾ ਹੈ। ਉਦੋਂ ਤਾਂ ਸ- ਰਾਜੇ ਦੇ ਸ- ਸਾਦਾ ਕੁੜਤਾ ਪਜਾਮਾ ਪਾਇਆ ਹੋਇਆ ਸੀ ਉਹਨੇ ਜਦੋਂ ਰਾਤ ਨੂੰ ਦੇਖਿਆ। ਹੁਣ ਰਾਜੇ ਦੇ ਮੁਕਟ ਮਕਟ ਲੱਗਿਆ, ਰਾਜਿਆਂ ਵਾਲੇ ਆਪਦਾ ਕੱਪੜੇ ਪਾਏ ਹੋਏ ਤੇ। ਉਹ ਸੋਚ ਰਿਹਾ ਖੜਾ ਵੀ ਇਹ ਰਾਜਾ ਹੈ, ਵੀ ਇਹੋ ਜਿਹਾ ਹੀ ਉਹ ਬੰਦਾ ਤੀ, ਸ਼ਕਲ ਉਹੀ ਜਿਹੀ ਲੱਗਦੀ ਹੈ ਮੈਨੂੰ ਜਿਹੜਾ ਰਾਤ ਤੀ। ਜਦੋਂ ਰਾਜਾ ਬੋਲਿਆ, ਹੁਣ ਉਹਨੇ ਆਵਾਜ਼ ਪਛਾਣ ਲਈ ਚੋਰ ਨੇ ਵੀ ਇਹਦਾ ਮਤਲਬ ਰਾਤ ਮੇਰੇ ਨਾਲ ਰਾਜੇ ਨੇ ਚੋਰੀ ਕਰੀ ਹੈ। ਚਲੋ ਜੀ, ਉਹ ਸੋਚਦਾ ਖੜਾ। ਰਾਜਾ ਉਹਨੂੰ ਕਹਿਣ ਲੱਗਿਆ, ਹਾਂ ਵੀ ਤੈਂ ਕੈ ਹੀਰੇ ਚੱਕੇ ਨੇ, ਤੈਂ ਚੋਰੀ ਕਰੀ ਹੈ? ਉਹ ਕਹਿੰਦਾ, ਹਾਂ ਜੀ, ਮੈਂ ਕਰੀ ਹੈ। ਕਹਿੰਦਾ, ਕੈ ਹੀਰੇ ਚੱਕੇ ਨੇ? ਕਹਿੰਦਾ ਜੀ, ਦੋ ਚੱਕੇ ਨੇ। ਕਹਿੰਦਾ, ਉੱਥੇ ਕੈ ਪਏ ਸੀ? ਕਹਿੰਦਾ, ਤਿੰਨ ਪਏ ਸੀ। ਰਾਜਾ ਕਹਿੰਦਾ, ਫਿਰ ਤੇ ਤਿੰਨ ਨਾ ਚੱਕੇ, ਦੋ ਕਿਉਂ ਚੱਕੇ? ਕਹਿੰਦਾ ਜੀ, ਅਸੀਂ ਦੋ ਬੰਦੇ ਸੀ, ਵੀ ਮੈਂ ਸੋਚਿਆ ਵੀ ਸਾਡੇ ਵੰਡਣ 'ਚ ਨਹੀਂ ਫਿਰ ਰੌਲਾ ਪਊਗਾ, ਹਿਸਾਬ 'ਚ ਨਹੀਂ ਆਉਣੇ, ਵੀ ਮੈਂ ਦੋ ਲੈ ਲੈਣਾ ਸੀ, ਇੱਕ ਇੱਕ ਲੈ ਲਾਂਗੇ। ਰਾਜਾ ਕਹਿੰਦਾ, ਤੇਰੇ ਨਾਲ ਵੀ ਸੀ ਕੋਈ? ਕਹਿੰਦਾ, ਹਾਂ। ਕਹਿੰਦਾ, ਫਿਰ ਉਹਨੂੰ ਵੀ ਲੈ ਕੇ ਆਉਂਦਾ। ਉਹ ਕਹਿੰਦਾ ਵੀ ਉਹਨੂੰ ਜੀ? ਰਾਜਾ ਕਹਿੰਦਾ, ਹਾਂ, ਇਕੱਲਾ ਕਿਉਂ ਆਇਆ ਫਿਰ ਤਾਂ, ਉਹਨੂੰ ਵੀ ਲੈ ਕੇ ਆ। ਉਹ ਫੇਰ ਕਹਿੰਦਾ ਜੀ, ਉਹਨੂੰ ਉਹਨੂੰ ਮੈਂ ਹੁਣ ਕਿੱਥੋਂ ਲਿਆਵਾਂ ਜੀ? ਰਾਜਾ ਕਹਿੰਦਾ, ਕਿਉਂ, ਜਦੋਂ ਤੇਰੇ ਨਾਲ ਤੀ ਤੈਨੂੰ ਪਤਾ ਨਹੀਂ ਵੀ ਉਹ ਕੌਣ ਹੈ? ਕਹਿੰਦਾ ਜੀ, ਮੈਂ ਜਾਣਦਾ ਤਾਂ ਨਹੀਂ ਸੀ, ਵੀ ਇੱਥੇ ਹੀ ਮਿਲਿਆ ਤੀ ਮੈਨੂੰ ਤਾਂ ਉਹ। ਤਾਂ ਰਾਜਾ ਕਹਿਣ ਲੱਗਿਆ ਵੀ ਨਹੀਂ, ਫਿਰ ਇਹ ਤੇਰੇ ਕੋਲ ਤਾਂ ਇੱਕ ਹੀਰਾ ਹੋਊਗਾ, ਹੁਣ ਇੱਕ ਉਹਦੇ ਕੋਲ ਹੈ, ਵੀ ਬੰਦੇ ਨੂੰ ਤਾਂ ਲੈ ਕੇ ਆ, ਤੂੰ ਜਾਣਦਾ ਹੋਵੇਂਗਾ ਵੀ ਕੌਣ ਤੀ। ਉਹ ਕਹਿਣ ਲੱਗਿਆ ਜੀ, ਫਿਰ ਕੁਛ ਕਹਿੰਦੇ ਤਾਂ ਨਹੀਂ ਮੈਨੂੰ? ਉਹ ਕਹਿੰਦਾ, ਨਾ ਨਾ, ਕਹਾਂਗੇ ਕਿਉਂ? ਕਹਿੰਦਾ ਜੀ, ਮੈਨੂੰ ਫਿਰ ਤੂੰ ਤੀ, ਰਾਜੇ ਨੂੰ ਕਹਿੰਦਾ, ਤੂੰ ਤੀ ਮੇਰੇ ਨਾਲ ਰਾਤ। ਹੱਸ ਪਿਆ ਭਾਈ ਫਿਰ ਰਾਜਾ। ਰਾਜਾ ਕਹਿੰਦਾ, ਠੀਕ ਹੈ, ਮੈਂ ਤੀ ਜੇ। ਹੁਣ ਉਹਨੂੰ ਕਹਿਣ ਲੱਗਿਆ ਖਜ਼ਾਨਚੀ ਨੂੰ ਵੀ ਸੱਚ ਦੱਸ, ਇਹ ਤਾਂ ਦੋ ਹੀਰੇ ਲੱਗਿਆ, ਇੱਕ ਇਹਦੇ ਕੋਲ ਹੈ, ਇੱਕ ਮੇਰੇ ਕੋਲ ਹੈ। ਕਹਿੰਦਾ, ਤੀਜਾ ਹੀਰਾ ਦੱਸ ਕਿੱਥੇ ਹੈ? ਫਿਰ ਉਹ ਡਰ ਗਿਆ, ਕਹਿੰਦਾ ਜੀ, ਮੇਰੇ ਕੋਲ ਹੈ। ਕਹਿੰਦਾ, ਮੈਂ ਸੋਚਿਆ ਚੱਲ ਚੋਰ ਦਾ ਹੀ ਨਾਮ ਲੱਗੂ ਵੀ ਮੈਂ। ਉਹ ਕਹਿੰਦਾ, ਰਾਜਾ ਕਹਿੰਦਾ ਵੀ ਦੇਖ, ਤੇਰੀ ਇਮਾਨਦਾਰੀ ਤੇ ਜੇ ਮੈਨੂੰ ਤੇਰੇ ਤੇ ਭਰੋਸਾ ਤੀ ਤਾਂ ਮੈਂ ਤੈਨੂੰ ਖਜ਼ਾਨਚੀ ਦੀ ਚਾਬੀ ਫੜਾਈ, ਖਜ਼ਾਨੇ ਦੀ ਖਜ਼ਾਨਚੀ ਲਾਇਆ, ਵੀ ਤੇਰੇ ਨਾਲੋਂ ਤਾਂ ਫਿਰ ਆਹ ਚੋਰ ਚੰਗਾ ਹੈ, ਤਿੰਨ ਹੀਰੇ ਨਹੀਂ ਲਗਿਆ, ਦੋ ਲਗਿਆ, ਸੱਚ ਬੋਲ ਕੇ ਆਇਆ ਵੀ ਮੈਂ ਚੋਰੀ ਕਰਨ ਆਇਆ, ਹੁਣ ਵੀ ਕਹਿ ਰਿਹਾ ਵੀ ਮੈਂ ਦੋ ਚੱਕੇ, ਇੱਕ ਨਾਲ ਦੇ ਨੂੰ ਦੇਤਾ। ਕਹਿੰਦਾ, ਤੇਰੇ ਨਾਲੋਂ ਤਾਂ ਫਿਰ ਇਹ ਸਮਝਦਾਰ ਬੰਦਾ, ਇਹ ਚੰਗਾ। ਕਹਿੰਦਾ, ਮੈਂ ਤਾਂ ਤੇਰੇ ਤੇ ਭਰੋਸਾ ਕਰਦਾ ਤੀ। ਕਹਿੰਦਾ, ਚੋਰ ਸੱਚ ਬੋਲ ਰਿਹਾ, ਤੂੰ ਝੂਠ ਬੋਲ ਰਿਹਾ।
ਹੁਣ ਭਾਈ ਉਹਨੂੰ ਕਹਿਣ ਲੱਗਿਆ ਸਿਪਾਹੀਆਂ ਨੂੰ ਵੀ ਤੁਸੀਂ ਇਹਨੂੰ ਫਾਹੇ ਲਾਓ ਖਜ਼ਾਨਚੀ ਨੂੰ ਤਾਂ। ਅਤੇ ਉਹਨੂੰ ਰਾਜਾ ਕਹਿੰਦਾ ਚੋਰ ਨੂੰ ਵੀ ਤੂੰ ਮੇਰੀ ਇੱਕ ਗੱਲ ਮੰਨ, ਹੁਣ ਛੱਡ ਦੇ ਚੋਰੀ, ਇਹ ਲਾਲ ਵੀ ਜਿਹੜਾ ਹੀਰਾ ਲੱਗਿਆ ਇਹ ਤੂੰ ਰੱਖ ਲੈ, ਜਿਹੜਾ ਤੇਰੇ ਕੋਲ ਹੈ ਤੂੰ ਰੱਖ ਇਹਨੂੰ। ਤੈਨੂੰ ਮੈਂ ਖਜ਼ਾਨਚੀ ਦੀ ਚਾਬੀ ਦਿੰਦਾ, ਅੱਜ ਤੋਂ ਤੂੰ ਮੇਰਾ ਖਜ਼ਾਨਚੀ ਹੈ, ਤੇਰੀ ਦੇਖ ਰੇਖ ਹੇਠ ਹੋਊਗਾ ਮੇਰਾ ਖਜ਼ਾਨਾ, ਨਾਲੇ ਤੈਨੂੰ ਮਹੀਨੇ ਦੀ ਤਨਖਾਹ ਦਿਆ ਕਰੂੰ, ਨਾਲੇ ਤੂੰ ਇਹ ਹੀਰਾ ਰੱਖ ਲੈ। ਵੀ ਤੈਂ ਸੱਚਾਈ ਬੋਲੀ, ਤੇਰੇ ਸੱਚ ਬੋਲਣ ਕਰਕੇ ਮੈਂ ਤੈਨੂੰ ਇਹ ਦੇ ਰਿਹਾ, ਵੀ ਅੱਜ ਤੋਂ ਬਾਅਦ ਤੈਨੂੰ ਚੋਰੀ ਕਰਨ ਦੀ ਲੋੜ ਹੀ ਨਹੀਂ ਪੈਣੀ, ਤੈਨੂੰ ਇੰਨੀ ਤਾਂ ਤਨਖਾਹ ਮਿਲੂ। ਚਲੋ ਜੀ, ਉਹ ਤਾਂ ਖੁਸ਼ ਹੋ ਗਿਆ, ਹੋਰ ਉਹਨੂੰ ਕੀ ਚਾਹੀਦਾ ਸੀ। ਸੋ ਇੰਨੀ ਕੁ ਕਹਾਣੀ ਹੈ ਜੀ। ਆਪਦੇ ਉੱਤਮ ਵਿਚਾਰ ਜ਼ਰੂਰ ਦਿਆ ਕਰੋ। ਕਹਾਣੀ ਕਹੀ ਜੀ ਲੱਗੀ, ਕਹਾਣੀ ਬਾਰੇ ਤੁਹਾਡਾ ਕੀ ਖਿਆਲ ਨੇ, ਕੀ ਵਿਚਾਰ ਨੇ, ਕਮੈਂਟ ਰਾਹੀਂ ਜ਼ਰੂਰ ਦਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।